ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਧੀਰੇਕੋਟ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਜੰਡਿਆਲਾ। ਇਸ ਘਰ 'ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ, ਅੱਜ ਫੇਰ ਪਹੁੰਚੇ ਆ। ਵੀਰ ਨੇ ਟੋਟਲ ਚਾਰ ਵੈੜਾਂ ਸੇਲ ਕਰਨੀਆਂ, ਜਿਨ੍ਹਾਂ ਵਿੱਚੋਂ ਤਿੰਨ ਤਾਜ਼ੀਆਂ ਸੂਈਆਂ, ਇੱਕ ਗੱਭਣ ਵੈੜ ਦਿਖਾਵਾਂਗੇ ਤੇ ਇੱਕ ਨੀਲੀ ਰਾਵੀ ਦੀ ਮੱਝ ਦਿਖਾਵਾਂਗੇ, ਬਹੁਤ ਹੀ ਸੋਹਣੀ ਸੁਨੱਖੀ ਤਾਜ਼ੀ ਸੂਈ ਆ ਜੀ। ਬਾਕੀ ਦੀ ਜਾਣਕਾਰੀ ਵੀਰ ਕੋਲ ਲੈ ਲਾਂਗੇ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵਾਰ ਕਰਦੇ ਹੁੰਦੇ ਆ, ਕਿਸੇ ਵੀ ਭੈਣ ਭਰਾ ਨੇ YouTube ਤੋਂ, ਕਿਸੇ ਵੀ ਚੈਨਲ ਤੋਂ, ਕਿਸੇ ਵੀਡੀਓ ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਤੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਉਣੇ ਆ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਭਾਜੀ। ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਤੇ ਅੱਜ ਫੇਰ ਲਿਆਂਦੀਆਂ ਹੈ?
ਹਾਂਜੀ ਹਾਂਜੀ, ਇਹ ਲਿਆਂਦੀਆਂ ਪਹਿਲਾਂ ਵਿਕਦਾ ਜਾਂਦਾ ਮਾਲ ਵਿੱਚੋਂ।
ਠੀਕ ਆ। ਹਾਂਜੀ,
ਹਾਲ ਮੈਂ ਕਿਹਾ ਅੱਜ ਵੀਡੀਓ ਬਣਾ ਕੇ ਪਾ ਲਈਏ ਫਿਰ। ਫਿਰ ਭਰਾ ਜੁੜੇ ਰਹਿੰਦੇ ਆ ਨਾ, ਫਿਰ ਕਹਿੰਦੇ ਰਹਿੰਦੇ ਵੀਡੀਓ ਨਹੀਂ ਪਾਈ, ਵੀਡੀਓ ਨਹੀਂ ਪਾਈ, ਫਿਰ ਪਾਈ ਆ ਜਾਂਦੀ ਹੈ ਜੀ।
ਠੀਕ ਆ। ਹਾਂਜੀ ਜੀ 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 ਜੀ
ਹਾਂਜੀ, ਨਾਲੇ ਤੁਹਾਨੂੰ ਮਿਲ ਲਈਦਾ, ਉੱਦਾਂ ਕਿੱਥੋਂ ਮਿਲਦੇ ਤੁਸੀਂ? ਉੱਦਾਂ ਤਾਂ ਦੂਰ ਦੂਰ ਚੱਲ ਜਾਂਦੇ, ਬਾਰਡਰ ਵਾਲੇ ਬੰਨੇ ਇੱਧਰ ਚਲੇ ਗਏ ਉੱਧਰ।
ਠੀਕ। ਨਹੀਂ, ਤੁਸੀਂ ਫੋਨ ਕਰੋ, ਆਪਾਂ ਹਾਜ਼ਰ ਹੋ ਜਾਈਦਾ ਉਸੇ ਵੇਲੇ।
ਹਾਂਜੀ, ਨਹੀਂ ਇਹ ਗੱਲ ਤਾਂ ਹੈਗੀ, ਇਹ ਤਾਂ ਮੰਨਣ ਯੋਗ ਆ।
ਹਾਂਜੀ
ਜਿਹੜਾ ਕੋਈ ਭਰਾ ਮੈਨੂੰ ਆਂਦਾ ਵੀ ਕਿੱਦਾਂ, ਮੈਂ ਕਿਹਾ ਵੀ ਨਹੀਂ, ਸਾਡੇ ਤੇ ਭਰਾਵਾਂ ਵਾਲੀ ਗੱਲ ਹੈ ਵੀਰ, ਕੋਈ ਵੀਡੀਓ ਵਾਲਾ ਇਹੋ ਜਿਹਾ ਕੰਮ ਨਹੀਂ ਹੈਗਾ ਵੀ ਕਾਰੋਬਾਰ ਦੇ ਹਿਸਾਬ ਨਾਲ ਨਹੀਂ ਚੱਲਦੇ, ਭਰਾਵਾਂ ਦੇ ਅਕੋਰਡਿੰਗ ਚੱਲਦੇ ਆ।
ਜੀ ਜੀ ਬਿਲਕੁਲ। ਤੇ ਆਪਾਂ ਕੋਈ ਵੀ ਭੈਣ ਭਰਾ ਫੋਨ ਕਰਦਾ ਉਸੇ ਵੇਲੇ ਜਾਈਦਾ ਵਾ, ਅੱਧਾ ਘੰਟਾ ਘੰਟਾ ਖੰਡ ਇੱਧਰ ਉੱਧਰ ਹੋ ਜੇ, ਚੱਲ ਜਾਈਦਾ ਉਦੋਂ।
ਹਾਂਜੀ, ਬਿਲਕੁਲ ਬਿਲਕੁਲ, ਉਹ ਹੋ ਜਾਂਦਾ, ਅੱਗਾ ਪਿੱਛਾ ਹੋ ਹੀ ਜਾਂਦਾ ਵਾ, ਇੰਨਾ ਕੁ ਤੇ ਮੰਨਣਾ ਪੈਣਾ।
ਹਾਂਜੀ, ਤੇ ਇੱਕ ਨਾ ਐਡਰੈਸ ਦੱਸ ਦਈਏ
ਐਡਰੈਸ ਵੀਰ ਜੀ ਆਪਣਾ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਪੈਂਦਾ ਜੀ, ਤੇ ਸ਼ਹਿਰ ਸਾਨੂੰ ਜੰਡਿਆਲਾ ਗੁਰੂ ਦੇ ਦਾਣਾ ਮੰਡੀ ਦੇ ਪਿੱਛੇ ਪਿੰਡ ਆ ਧੀਰੇਕੋਟ।
ਜੀ। ਠੀਕ ਆ।
ਦਾਣਾ ਮੰਡੀ ਦੇ ਨਾਂ ਨਾਲ ਹੱਸਦੇ ਜੇ ਵੀ ਦੱਸਣੀ ਪੈਂਦੀ। ਉਹ ਮੈਂ ਤਾਂ ਦੱਸਦਾ ਵੀ ਇੱਕ ਨਾ ਜੰਡਿਆਲੇ ਦੇ ਪਰਲੇ ਬੰਨੇ ਕੋਈ ਭਰਾ ਪੁੱਛ ਲੈਂਦੇ ਕਿ ਇੱਧਰਲੇ ਬੰਨੇ, ਫਿਰ ਦੱਸਦੇ ਆ ਵੀ ਦਾਣਾ ਮੰਡੀ ਵਾਲੀ ਸਾਈਡ ਤੇ ਆ, ਤਾਂ ਵੀ ਪਤਾ ਲੱਗ ਜਾਂਦਾ, ਗਹਿਰੀ ਮੰਡੀ ਵਾਲੀ ਸਾਈਡ।
ਹਾਂਜੀ। ਹੂੰ ਜੀ। ਤੇ ਕਿੰਨੇ ਪਸ਼ੂ ਵੀਰ ਜੀ ਅੱਜ?
ਹਾਂਜੀ, ਅੱਜ ਹੈਗੇ ਜੇ ਪੰਜ।
ਠੀਕ ਆ।
ਹਾਂਜੀ, ਇੱਕ ਗਾਂ ਗੱਭਣ ਆ, ਇੱਕ ਮੱਝ ਸੂਈ ਆ ਤੇ ਤਿੰਨ ਗਾਈਆਂ ਸੂਈਆਂ।
ਤੇ ਨਾਮ ਤੇ ਫੋਨ ਨੰਬਰ ਵੀ ਦੱਸ ਦਿਓ।
ਨਾਮ ਜਤਿੰਦਰ ਸਿੰਘ ਆ, ਬਾਕੀ ਆਪਣੇ ਹਿਸਾਬ ਨਾਲ ਮੇਰੇ ਕਮੈਂਟ ਤੇ ਮੋਟਾ ਭਾਈ ਕਹਿੰਦੇ ਰਹਿੰਦੇ ਆ, ਠੀਕ ਆ, ਚੱਲਣ ਦੋ ਜੋ ਚੱਲਦਾ।
ਚਲੋ, ਉਹ ਤੁਹਾਡੀ ਜਾਣ ਪਛਾਣ ਵਾਲੇ ਕਰਦੇ ਆ ਕਿ।
ਤੇ ਹਾਂਜੀ, ਉਹ ਆਪਣਾ ਹੀ ਕਰਦਾ ਵੀਰ ਜੀ, ਮਜ਼ਾਕ ਤੇ ਆਪਣੇ ਨੇ ਕਰਨਾ, ਸਾਰੇ ਆਪਣੇ ਹੀ ਆ ਭਰਾ ਜਿਹੜੇ ਵੀ ਹਾਸਾ ਮਜ਼ਾਕ ਕਰਦੇ ਰਹਿੰਦੇ, ਇਹਨਾਂ ਨੂੰ ਪਤਾ।
ਠੀਕ ਆ। ਜੀ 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 ਹਾਂਜੀ
ਤੇ ਫੋਨ ਨੰਬਰ ਹੈਗਾ ਸੱਤਰ ਅੱਠ ਚੁਹੱਤਰ ਜ਼ੀਰੋ ਛਿਆਲੀ ਗਿਆਰਾਂ, ਤੇ ਇੱਕ ਦੂਜਾ ਨੰਬਰ ਜੇ ਨੜਿਨਵੇਂ ਅੱਠ ਪਚਾਸੀ ਤਰਵੰਜਾ ਅੱਠ ਸੌ ਗਿਆਰਾਂ।
ਜੀ। ਠੀਕ ਆ।
ਹਾਂਜੀ ਹਾਂਜੀ ਹਾਂਜੀ, ਬੜੀ ਕਿਰਪਾ ਮਹਾਰਾਜ ਦੀ ਹੋਈ, ਉੱਦਣ ਹੀ ਸ਼ਾਮ ਤੱਕ ਹੀ ਵੇਖ ਗਿਆ ਜੀ।
ਤੇ ਪਹਿਲਾ ਮਾਲ ਚਲ ਗਿਆ ਇਸ ਟਾਈਮ ਨਾਲ ਹੀ? ਠੀਕ ਆ।
ਬਾਕੀ ਬਥੇਰਾ ਮਾਲ ਬਾਅਦ ਚ ਵੀ ਆਉਂਦਾ ਰਿਹਾ, ਬਥੇਰੇ ਭਰਾ ਫਿਰ ਜੁੜੇ ਹੁੰਦੇ, ਫਿਰ ਆ ਜਾਂਦੇ ਆ, ਚਲੋ ਜਿਹਦੇ ਸਮਝ ਆਉਂਦੀ ਫਿਰ ਉਹ ਲੈ ਜਾਂਦਾ।
ਹਾਂਜੀ,
ਹਾਂਜੀ ਤੇ ਹਾਂਜੀ ਹਾਂਜੀ, ਮੱਝ ਤੋਂ ਹੀ ਕਰੀਏ।
ਠੀਕ ਆ। ਤੇ ਪਹਿਲਾਂ ਮੱਝ ਤੋਂ ਕਰੀਏ ਸ਼ੁਰੂ ਕਿ ਗਾਈ ਤੋਂ? ਤੇ ਇਹਦਾ ਸੂਆ ਕਿੰਨਵਾਂ ਜੀ?
ਸੂਆ ਤੀਜਾ ਹੋਣਾ ਵੀਰ ਜੀ ਦਾ।
ਤੀਜਾ ਸੂਆ।
ਹਾਂ, ਨੀਲੀ ਦੀ, ਪਿਓਰ ਨੀਲੀ ਦੀ ਮੈਂ ਸੂਈ ਨੂੰ ਪੰਦਰਾਂ ਕੁ ਦਿਨ ਹੋ ਗਏ ਨੇ ਭਾਜੀ।
ਠੀਕ ਹੈ। ਸੂਈ ਨੂੰ ਕਿੰਨੇ ਕੁ ਦਿਨ ਹੋ ਗਏ? ਪੰਦਰਾਂ ਦਿਨ।
ਹਾਂ, ਬੱਚਾ ਮਾਲੀ ਜੇ।
ਬੱਚਾ ਕੀ ਮਗਰ? ਆਹ ਵੇਖੋ ਕੱਟਾ, ਵੇਖੋ ਜੀ।
ਇਹ ਕਿਹੜੇ ਆਂਦੇ ਨੇ, ਕੋਹੇ ਨੂਰ ਦਾ ਕਿ ਕਿਹੜਾ?
ਆਪਾਂ ਨੂੰ ਨਹੀਂ ਪਤਾ ਕਿਹੜਾ ਵਾ ਇਹ, ਤਾਂ ਤੁਸੀਂ ਦੱਸੋ, ਤੁਸੀਂ ਦੱਸੋ ਹੁਣ ਇਹ ਕਿਹੜਾ ਵਾ।
ਸਾਡੇ ਭਰਾ ਦਾ ਸਭ ਕੁਝ ਇੱਕੋ ਹੀ ਆ। ਨਹੀਂ ਠੀਕ, ਅਸੀਂ ਤਾਂ ਜਦੋਂ ਲੈਨੇ ਠੀਕ।
ਜਾਂ ਜਾਂ ਉਹ ਦੱਸੋ ਜਿਹਨੇ ਇਹਨੂੰ ਟੀਕਾ ਲਵਾਇਆ ਵਾ ਕਿ ਡਾਇਰੈਕਟ ਕਰਾਈ ਆ, ਉਹ ਦੱਸ ਸਕਦਾ ਜੀ।
ਹਾਂਜੀ ਹਾਂਜੀ, ਉਹ ਕਹਿੰਦੇ ਵੀ ਕਿਹੜੇ ਦਾ ਵਾ।
ਜੀ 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 ਜੀ
ਹਾਂਜੀ, ਬਾਕੀ ਜਿਹਦਾ ਮਰਜ਼ੀ ਹੋਵੇ ਸਾਂਭ ਦੇ ਸਿਰ ਤੇ ਹੋਣਾ, ਸਾਂਭ ਹੋਊਗੀ ਤੇ ਫਿਰ।
ਹਾਂਜੀ। ਆਹ ਵੇਖੋ ਹਰੀ ਚੁੰਨੀ ਪਾ ਕੇ ਹਰੀ।
ਹਾਂਜੀ, ਪਿਛਲੀ ਵਾਰੀ ਆਂਦੇ ਨਾ ਫੁਲਕਾਰੀਆਂ ਨਹੀਂ ਪਾਈਆਂ, ਮੈਂ ਡੰਗਰ ਹੀ ਨਿੱਕੇ ਨਿੱਕੇ ਤੇ ਅਰਕਾਂ ਪਾ ਦਿੱਤੀਆਂ। ਮੈਂ ਚਲੋ ਕੋਈ ਨਹੀਂ।
ਚਲੋ ਚਲੋ ਟੌਰ ਬਣਾਇਆ ਹੈਗਾ ਵੱਖਰਾ ਹੀ।
ਹਾਂ ਯਾਰ, ਲਾਲੇ ਵਾਲੀ ਚੁੰਨੀ ਯਾਰ, ਪਤਾ ਕੀ ਡੰਗਰ ਅਗਲੇ ਨੂੰ ਚੰਗੀ ਤਰ੍ਹਾਂ ਜੱਜਮੈਂਟ ਹੋ ਜਾਂਦਾ।
ਹਾਂ, ਪਿੱਠ
ਮਧਰੀ ਟੌਲੀ ਦੀ ਮੈਂ ਵਾ, ਚੌੜੀ ਚਾੜੀ ਸਾਫ ਸੁਥਰੀ ਬੜੀ ਆ।
ਪਿੱਠ ਬੜਾ ਚੰਗਾ ਚੌੜਾ ਵਾ।
ਹਾਂ, ਚਵਾ ਪਸਮਾ ਦੀ ਬਾਹਲੀ ਚੰਗੀ ਜੇ।
ਤੇ ਕਿੰਨਾ ਦੁੱਧ ਇਹਦੇ ਕੋਲ ਹੁਣ ਹਾਜ਼ਰ?
ਦੁੱਧ ਵੀਰ ਜੀ ਅੱਠ ਕਿਲੋ ਦੁੱਧ ਮੇਰੇ ਕੋਲ ਆਈ ਹੈ ਜੇ ਪਰਸੋਂ ਆ।
ਠੀਕ ਆ,
ਚਲੋ ਦਿਹਾੜੀ ਰੰਗ ਸਾਂਭਿਆ ਵੱਧ ਵੀ ਸਕਦੀ, ਆਪਾਂ ਇੰਨਾ ਕਰਕੇ ਦੇਵਾਂਗੇ।
ਵਜਨ ਚੰਗਾ।
ਵਜਨ ਚੰਗਾ, ਸੁਥਰੀ ਬੜੀ ਆ, ਬਾਕੀ ਪਿਓਰ ਨੀਲੀ ਦੀ ਮੈਂ ਵਾ।
ਹਾਂਜੀ ਹਾਂਜੀ ਹਾਂਜੀ, ਨਿਸ਼ਾਨੀਆਂ ਸਾਰੀਆਂ ਹੀ ਚੈੱਕ ਕਰ ਲਓ।
ਰੇਟ ਇਦਾਂ ਦੇ ਪਾ ਦਾਂਗੇ ਕਿ ਸਾਰੇ ਭਰਾ ਆਖਣਗੇ ਵੀ ਪਹਿਲਾਂ ਕਿਉਂ ਨਹੀਂ ਪਤਾ ਲੱਗਾ, ਵੀਡੀਓ ਪਹਿਲਾਂ ਕਿਉਂ ਨਹੀਂ ਵੇਖੀ।
ਠੀਕ ਆ, ਜਾਣ ਦਿਓ ਇਹਨੂੰ।
ਹਾਂਜੀ, ਉਹ ਦਿਨ ਜਿਹੜੀ ਵਹਿੜ ਪਾਈ ਆਪਾਂ ਪਹਿਲੇ ਨੰਬਰ ਤੇ ਸਾਹੀਵਾਲ, ਉਹਦਾ ਬੜਾ ਭਰਾ ਕਹਿੰਦੇ ਯਾਰ ਉਹ ਵੱਧ ਲੱਲਾ। ਮੈਂ ਵੱਧ ਨਹੀਂ, ਜਿਹੜੇ ਪੈਸੇ ਆ ਗਏ ਆ ਗਏ।
ਠੀਕ ਆ
ਤੇ ਅਠਾਈ ਹਜ਼ਾਰ ਦੀ ਦਿੱਤੀ, ਉਨੱਤੀ ਮੁੱਲ ਪਾਇਆ ਸੀ ਤੇ ਸਾਰੇ ਭਰਾ ਦੇ ਕੋਈ ਬੱਤੀ ਲੱਲਾ।
ਠੀਕ ਆ।
ਮੈਂ ਨਹੀਂ, ਇਹ ਕੰਮ ਆਪਾਂ ਨਹੀਂ ਕਰਦੇ। ਇਹ ਜਦੋਂ ਵੇਗੀ ਤੇ ਬਸ ਗਈ।
ਸੋ ਸੋਹਣੀ ਚੀਜ਼ ਦੀ ਕੀਮਤ ਭਰਦੇ ਸਾਰੇ ਭੈਣ ਭਰਾ।
ਭਰਦੇ ਭਰਦੇ ਭਾਜੀ ਹੈਗੇ ਆ।
ਹਾਂਜੀ, ਤੇ ਸੋਹਣੀ ਇਹ ਵੀ ਬੜੀ ਆ ਤੇ ਇਹ ਵੀ ਪਹਿਲੇ ਫੋਨ ਤੇ ਹੀ ਜਾਣੀ ਆ, ਜਿਹਨੇ ਪਹਿਲਾ ਫੋਨ ਕਰ ਲਿਆ।
ਹਾਂਜੀ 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 ਹਾਂਜੀ, ਮਤਲਬ ਰੇਟ ਹੀ ਇਦਾਂ ਦਾ ਪਊਗਾ, ਸਾਰੇ ਸੋਚਣਗੇ ਵੀ ਚਲੋ ਪਹਿਲਾਂ ਕਰ ਲੈਂਦੇ ਫੋਨ।
ਤੇ ਦੁੱਧ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਵੇਖੋ ਹੁੰਦੇ ਸਾਂਭ ਦੇ ਸਿਰ ਤੇ, ਮੇਰੇ ਕੋਲ ਤੇ ਪਰਸੋਂ ਆਈ ਜੇ, ਦੋ ਚਾਰ ਦਿਨ ਵੰਡ ਵੁੰਡ ਪਾਇਆ ਦੋ ਤਿੰਨ ਕਿਲੋ ਵੱਧ ਸਕਦੀ, ਨਹੀਂ ਵੱਧ ਸਕਦੀ, ਮੈਂ ਗਰੰਟੀ ਨਹੀਂ ਲੈਂਦਾ ਇਸ ਚੀਜ਼ ਦੀ।
ਅੱਛਾ ਜੀ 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 ਠੀਕ।
ਬਾਕੀ ਇਹਦੇ ਸਾਂਭ ਦੇ ਸਿਰ ਤੇ ਆ, ਆਪਾਂ ਅੱਠ ਕਿਲੋ ਕਰਕੇ ਦੇਵਾਂਗੇ।
ਹੁਣ ਅੱਠ ਕਿਲੋ ਦੇਣਾ ਆਪਾਂ, ਮੁੱਲ ਹੀ ਆਪਾਂ ਅੱਠ ਕਿਲੋ ਵਾਲਾ ਕਰਨਾ ਵਾ।
ਹਾਂਜੀ ਹਾਂਜੀ, ਮੁੱਲ ਹੀ ਆਪਾਂ ਹਿਸਾਬ ਨਾਲ ਕਰਨਾ, ਜ਼ਿਆਦਾ ਨਹੀਂ ਕਰਨਾ।
ਜੀ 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 ਤੇ ਦੱਸੋ ਫੇ।
ਇਹਦਾ ਮੁੱਲ ਆਪਾਂ ਹਿਸਾਬ ਨਾਲ ਕਰਨਾ ਦੋ ਲੱਖ ਸੱਤਰ ਹਜ਼ਾਰ ਰੁਪਈਆ।
ਅੱਛਾ, ਤੇ ਛੋੜ ਕਿੰਨੀ ਕਰਨੀ ਆ?
ਠੀਕ ਹੈ, ਛੋੜ ਕਰ ਦਾਂਗੇ ਦੋ ਲੱਖ ਹੀ, ਸੱਤਰ ਦੀ ਦੇ ਦਾਂਗੇ,
ਅੱਛਾ, ਦੋ ਲੱਖ ਠੀਕ ਹੈ, ਸੱਤਰ ਹਜ਼ਾਰ ਦੀ।
ਸੱਤਰ ਦੀ ਦੇ ਦਾਂਗੇ। ਛੋੜ ਵੱਧ ਕੀਤੀ ਚੰਗੀ ਸੀ, ਫਿਰ ਅਗਲੇ ਭਰਾ ਕਹਿੰਦੇ ਛੋੜ ਨਹੀਂ ਕਰਦਾ।
ਨਹੀਂ, ਦਿਲ ਦਰਿਆ ਰੱਖਣਾ ਵਾ, ਵੱਡਾ ਦਿਲ ਆ, ਵੱਡੇ ਦਿਲ ਵਾਲਾ ਹੀ ਦੋ ਦੋ ਲੱਖ ਛੋੜ ਕਰਦਾ ਵਾ।
ਬਿਲਕੁਲ ਬਿਲਕੁਲ ਜੀ ਬਿਲਕੁਲ, ਇਹ ਨਹੀਂ ਸੋਚਣਾ ਵੀ ਮੁੱਲ ਹੀ ਵੱਧ ਕਰ ਲਿਆ ਅਸੀਂ।
ਹੈਂ, ਮੇਰੇ ਮੁੱਲ ਤੇ ਨਾ ਜਾਈ, ਮੇਰੀਆਂ ਛੋਡਾਂ ਵੇਖੀ।
ਛੋਡਾ ਵੇਖੀ ਕਿੰਨੀਆਂ। ਸਹੀ ਗੱਲ ਜੀ।
ਠੀਕ ਆ, ਸਹੀ ਆ। ਸੱਤਰ ਹਜ਼ਾਰ ਚੋਂ ਮਾਣ ਹੋ ਜਾਊਗਾ।
ਹਾਂਜੀ, ਮਾਣ ਵੀਰ ਜੀ ਦੋ ਹਜ਼ਾਰ ਹੋ ਜਾਊਗਾ।
ਲਓ ਜੀ, ਦੋ ਲੱਖ ਦੋ ਹਜ਼ਾਰ ਛੋੜ ਹੋ ਗਈ ਹੁਣ।
ਹਾਂ ਜੇ ਹਾਂ ਦੋ ਲੱਖ ਦੋ ਹਜ਼ਾਰ ਤੇ ਪੰਜ ਸੌ ਹੋਰ ਕਰ ਦਾਂਗੇ, ਸਾਢੇ ਸਤਾਹਠ ਦੀ ਮੈਂ ਦੇ ਦਾਂਗੇ।
ਠੀਕ ਆ, ਸਾਢੇ ਸਤਾਹਠ ਦੀ।
ਇਹਦੇ ਚੋਂ ਸਿਰਫ ਮਾਨ ਤਾਨ ਛੋੜ ਹੀ ਹੋਣੀ ਮੇਰਾ ਭਰਾ, ਜ਼ਿਆਦਾ ਨਾ ਕੋਈ ਭੈਣ ਭਰਾ ਕਵੇ ਤੇ ਛੋੜ ਹੋ ਜੂਗੀ।
ਠੀਕ ਆ।
ਬਾਕੀ ਚਲੋ ਭਰਾ ਮੇਰੇ ਕੋਲ।
ਬਾਕੀ ਚੋਣ ਚਾਣ ਵੀਰ ਜੀ ਕਿੱਦਾਂ?
ਹਾਂ, ਚੋਣ ਬਹੁਤ ਸੋਹਣੀ ਹੈ, ਬਹੁਤ ਚੰਗੀ ਚਵਾਈ, ਬਹੁਤ ਸੋਹਣੀ ਲੱਗੀ ਮੈਨੂੰ।
ਠੀਕ ਆ। ਬਾਕੀ ਕੱਦ ਕਾਠ ਵੇਖ ਲਓ ਤੁਸੀਂ, ਚੰਗੀ ਆ ਮੱਝ, ਚੌੜੀ ਬਹੁਤ ਜ਼ਿਆਦੀ ਆ, ਵੱਡੀ ਆ, ਕੋਈ ਛੋਟੀ ਨਾ ਜਾਣੇ।
ਮੱਲੀ ਚੌੜੀ ਦੀ ਚੌੜੀ ਬੜੀ ਆ ਮੈਂ ਵੀਰ ਜੀ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਬਾਕੀ ਸਾਫ ਸੂਫ ਬੜੀ ਆ।
ਆ ਵੇਖੋ ਵਜਨ ਪੂਰਾ, ਥਣ ਵੀ ਚੰਗਾ ਲੱਗਾ ਇਹਨੂੰ। ਤੇ ਅੱਗੇ ਆ ਗਈ ਵੈੜ, ਆ ਗਈ ਕਿ ਗਾਂ ਆ ਗਈ?
ਹਾਂਜੀ, ਨਹੀਂ ਚਲੋ ਆਪਾਂ ਤਾਂ ਵਹਿੜ ਹੀ ਗਏ।
ਵੈੜ ਕਹੀਏ ਕਿ ਗਾਂ ਕਹੀਏ?
ਉਹ ਨਹੀਂ ਆਂਦੇ ਤੇ ਵੀ ਭਾਵੇਂ ਬੁਰੜੀ ਹੋ ਕੇ ਵੀ ਆਵੇ ਨਾ, ਤੇ ਪਿੰਡ ਵਾਲੇ ਆਂਦੇ ਤੇ ਕੁੜੀ ਆ ਗਈ ਉਹ। ਇਹ ਨਹੀਂ ਵੀ ਉਹਦੀ ਸਤਰਾਂ ਸਾਲਾਂ ਦੀ ਹੋਈ, ਉਹਨਾਂ ਕਹਿਣਾ ਨਹੀਂ ਫਲਾਣੇ ਆਪਣੇ ਫਲਾਣੇ ਦੀ ਕੁੜੀ ਤੁਰੀ ਆਉਂਦੀ ਆ, ਸਾਡੇ ਭਾਰੀਆਂ ਵਹਿੜਾਂ ਹੀ ਆ, ਗਾਂ ਕਹਿਣੀ ਨਹੀਂ
ਅੱਛਾ ਠੀਕ ਆ, ਠੀਕ ਆ।
ਹੋਣੀ ਆ। ਦੂਜੇ ਤੀਜੇ ਸੂਏ ਹੋ ਸਕਦੀ ਵੀਰ ਜੀ, ਇਹ ਤੇ ਪਿਛਲੇ ਘਰੋਂ ਲਈਆਂ ਹੁੰਦੀਆਂ, ਕਿਹੜਾ ਵੀ ਹਨਾ ਆਈਡੀਆ ਲਾ ਸਕਦੇ ਵੀ ਹਨਾ।
ਹਾਂ, ਤੇ ਐ ਲਾ ਲਓ ਫਿਰ ਐਨਕਾਂ ਫੇ।
ਲਓ ਜੀ ਲਓ, ਸੰਗ ਜੀ ਆਉਂਦੀ ਲਓ ਲਾ ਚਲੋ ਹੁਣ ਠੀਕ ਆ, ਚਲੋ ਠੀਕ ਹੈ।
ਲੈ ਹਾਂ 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 ਹਾਂ, ਜਾਣ ਦੇ।
ਭਰਾ ਮਖੌਲ ਕਰਨਗੇ, ਮੈਂ ਤਾਂ ਨਹੀਂ ਲਾਉਣ ਡਿਆ।
ਆ ਵੇਖ, ਚਲੋ ਕੋਈ ਗੱਲ ਨਹੀਂ, ਹੱਸਣਾ ਖੇਡਣਾ ਵੀ ਚਾਹੀਦਾ ਜ਼ਿੰਦਗੀ ਦੇ ਵਿੱਚ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਕਿੰਨੇ ਦਿਨ ਲੈ ਜੂ ਵੀਰ ਜੀ ਇਹ?
ਇਹ ਵੇਖੋ ਜੇ ਜਿਹੜੇ ਹਿਸਾਬ ਨਾਲ ਚਾਰ ਤਿੰਨ ਚਾਰ ਪੰਜ ਦਿਨ ਵੀ ਖਾ ਵੱਧ ਵੀ ਖੜ ਦਿੰਦੀ ਦਿਹਾੜੀ ਲੱਗ, ਬਾਕੀ ਬਣੀ ਆ, ਸਾਫ ਸੁਥਰੀ ਆ।
ਹੁਣ ਇਹ ਨੋਟਿਸ ਕਰ ਲਿਓ ਵੀ ਗੁਲਾਬੀ ਫੁਲਕਾਰੀ ਵਾਲੀ ਆ ਇਹ, ਹੈਂ?
ਹਾਂਜੀ ਹਾਂਜੀ, ਉਹ ਹਿਸਾਬ ਨਾਲ ਸੌਦਾ ਕਰਿਓ।
ਚਿੱਟੇ ਰੰਗ ਦੇ ਗੁਲਾਬੀ ਫੁਲਕਾਰੀ ਜੱਚਦੀ ਵਾਲੀ ਆ, ਹੈਂ?
ਜਾਇਦੀ ਜਾਇਦੀ, ਸਹੀ ਗੱਲ ਜੀ।
ਟੌਰ ਵੱਖਰੀ ਹੋ ਗਈ ਇਹਦੀ।
ਹਾਂਜੀ, ਨਹੀਂ ਬਾਕੀ ਸੋਹਣੀ ਆ, ਸਾਫ ਸੁਥਰੀ ਆ, ਠੰਡੀ।
ਨਸਲ ਕਿਹੜੀ ਵੀਰ ਜੀ ਇਹ ਦੱਸ ਦਿਓ।
ਕੀ ਕਹੀਏ ਹੁਣ ਤਾਂ ਸਮਝ ਤੁਹਾਨੂੰ ਨਹੀਂ ਲੱਗਦੀ। ਨਹੀਂ ਸਾਹੀਵਾਲ ਕ੍ਰਾਸ ਆ, ਸਾਹੀਵਾਲ ਤੇ ਮਤਲਬ ਚਲੋ ਹੁਣ ਕੀ ਕਵਾਂਗੇ, ਠੀਕ ਆ ਆਪਣੇ ਹਿਸਾਬ ਨਾਲ ਕੋਈ ਗਿਣ ਕੇ।
ਸਾਹੀਵਾਲ ਲੱਗਦੀ ਥੋੜੀ ਥੋੜੀ। ਬਾਕੀ ਭੈਣ ਭਰਾ ਜ਼ਿਆਦਾ ਸਿਆਣੇ ਆ, ਉਹਨਾਂ ਨੇ ਕਮੈਂਟ 'ਚ ਦੱਸ ਦੇਣਾ ਵੀ ਕਿਹੜੀ ਬਰੀਡ ਆ, ਹਨਾ?
ਬਿਲਕੁਲ ਬਿਲਕੁਲ, ਨਾ ਤੇ ਮੱਛੀ ਦੀ ਅਜੇ ਤੱਕ ਕਿਸੇ ਨੂੰ ਜਾਤ ਦਾ ਪਤਾ ਲੱਗਾ ਤੇ ਨਾ ਗਾਂ ਦਾ ਹੀ ਪਤਾ ਲੱਗਾ ਕਿੰਨੀਆਂ ਹੁੰਦੀਆਂ।
ਠੀਕ ਆ। ਤੇ ਸੂ
ਆਪਣੇ ਹਿਸਾਬ ਨਾਲ ਤਿੰਨ ਚਾਰ ਜਾਂ ਜਰਸੀ, ਸਾਹੀਵਾਲ, ਐਚ ਐਫ, ਬਸ ਆ ਦੋ ਤਿੰਨ ਆਪਣੇ ਹੱਥ 'ਚ
ਉਹ ਪਤਾ ਨਹੀਂ ਡਾਕਟਰ ਮਿਕਸ ਜਾਂ ਟੀਕਾ ਲਾ ਜਾਂਦੇ, ਬਰੀਡ ਹੋਰ ਹੀ ਤਿਆਰ ਹੋ ਜਾਂਦੀ, ਸਮਝ ਨਹੀਂ ਲੱਗਦੀ ਵੀ ਕਿਹੜੀ ਬਰੀਡ ਆ ਗਈ।
ਬਸ ਬਸ। ਬਿਲਕੁਲ ਜੀ ਬਿਲਕੁਲ।
ਤੇ ਇਹ ਕਿੰਨਵਾਂ, ਦੂਜਾ ਸੂਆ ਕਿ ਤੀਜਾ?
ਪਾਣੀ ਨਹੀਂ ਹੈਗਾ ਤੇ ਦੂਜਾ ਜਾਂ ਤੂੰ ਤੀਜਾ ਲਾ ਕੇ ਕੋਈ ਭਰਾ ਲੈ ਲੈ, ਕਿੱਦਾਂ ਵੀ ਹੈਗਾ ਦੂਜਾ ਦਾ ਲੈ ਲਿੱਸਾ ਬਣ ਰਹਿ ਗਿਆ।
ਤੇ ਕਿੰਨਾ ਕੁ ਦੁੱਧ ਚਵਾਊਗੀ ਇਹ?
ਬਾਕੀ ਜਿਹੜੇ ਹਿਸਾਬ ਨਾਲ ਸਾਫ ਸੁਥਰੀ ਆ, ਤੇਰਾਂ ਚੌਦਾਂ ਕਿਲੋ ਤੇ ਚਵਾਊਗੀ, ਬਾਕੀ ਸਾਂਭ ਦੇ ਸਿਰ ਤੇ ਲੈ ਆ, ਕੋਈ ਨਹੀਂ ਬਾਅਦ ਚ ਪਾਣੀ ਪੀਣੀ ਕੋਈ
ਠੀਕ ਆ, ਠੀਕ ਆ। ਲਓ ਜੀ, ਤੇ ਦਿਨ ਕਿੰਨੇ ਕੁ ਲੈ ਜੂ? ਪੀ ਲੈਂਦੇ ਕੋਈ ਨਹੀਂ, ਚਾਰ ਪੰਜ ਦਿਨ ਲੈ ਜੂ।
ਦਿਨ ਵੀ ਜੀ ਚਾਰ ਪੰਜ ਲੈ ਹੀ ਜਾਊਗੀ। ਹਾਂਜੀ ਹਾਂਜੀ, ਲੈ ਹੀ ਜਾਊ।
ਬਾਕੀ ਸੋਹਣੀ ਬੜੀ ਲੱਗਣ ਡਈ ਜੇ।
ਬਾਕੀ ਸਾਫ ਸੁਥਰੀ ਬੜੀ ਆ, ਤੁਸੀਂ ਰੇਟ ਵੇਖੋ ਕਿੱਦਾਂ ਦਾ ਪੈਂਦਾ, ਆਪੇ ਤੁਹਾਨੂੰ ਹੋਰ ਚੰਗੀ ਲੱਗਣ ਲੱਗ ਪੈਣੀ।
ਆਹ ਵੇਖੋ ਜੀ, ਹੈਂ?
ਹਾਂਜੀ, ਥਣ ਬਹੁਤ ਸੋਹਣਾ ਲੱਗਾ, ਦੋਹਰਾ ਥਣ ਥਣਾਂ ਤੇ ਮਾਰ ਕੇ ਵਿਖਾਓ ਮਾੜੀ ਵੀਡੀਓ, ਸਾਰੇ ਇੱਕ ਭਰਾ ਨੂੰ ਪਤਾ ਲੱਗੇ ਵੀ ਥਣ ਕਿੱਡਾ ਅਗਲਾ ਜੋ ਬਣਾ ਮਾੜਾ।
ਥਣ ਥੁਣ ਕਿੱਦਾਂ, ਠੀਕ ਆ, ਵਧੀਆ? ਹਾਂਜੀ, ਥਣ ਦੀ ਕੁਆਲਿਟੀ ਕਰੋ ਚੈੱਕ।
ਤੁਸੀਂ ਮਾੜਾ ਵੀਡੀਓ ਇੱਧਰਲੇ ਬੰਨੇ ਦੀ ਮਾਰੋ, ਪਿੱਛੋਂ ਇੱਧਰ ਸਾਈਡ ਦਾ ਥਣ ਵਿਖਾਓ ਭਰਾਵਾਂ ਨੂੰ ਕਿੰਨਾ ਸੋਹਣਾ ਲੱਗਾ ਥਣ,
ਆਹ ਵੇਖੋ ਜੀ, ਥਣ ਦੀ ਕੁਆਲਿਟੀ ਚੈੱਕ ਕਰੋ ਜੀ, ਕੁਆਲਿਟੀ ਪੂਰੀ ਚੰਗੀ ਆ। ਕਾਲੇ ਰੰਗ ਦਾ ਥਣ ਆ, ਬਾਕੀ ਸਾਰੀ ਚਿੱਟੀ ਹੈ, ਠੰਡੀ ਧੀਰੀ ਹੈ ਜੀ।
ਪੂਰਾ ਮੋਟਾ ਥਣ ਲੱਗਾ ਵੀ ਜੀ। ਬਾਕੀ ਠੰਡੀ ਠੰਡੀ ਬੜੀ ਆ,
ਆਹ ਵੇਖੋ ਜੀ, ਰੱਸੀ ਪਾਉਣ ਦੀ ਤਾਂ ਨਹੀਂ ਲੋੜ ਕੋਈ?
ਜਿਹੜੇ ਹਿਸਾਬ ਨਾਲ ਵੀਰ ਜੀ ਹੱਥ ਲਵਾਉਣ ਡਈ ਆ। ਬਾਕੀ ਪਤਾ ਨਹੀਂ ਹੁੰਦਾ ਜਾਨਵਰ ਦਾ, ਰੱਸੀ ਪਾਉਣੀ ਤਾਂ ਚੰਗੀ ਗੱਲ ਹੁੰਦੀ ਆ, ਬਾਕੀ ਠੰਡੀ ਆ, ਹਿਲਦੀ ਤੇ ਹੈ ਨਹੀਂ ਆ।
ਹਾਂਜੀ। ਤੇ ਕਿੰਨਾ ਕਰਨਾ ਮੁੱਲ?
ਲੱਖਾਂ ਦੇ ਹਿਸਾਬ ਨਾਲ ਚੱਲੀਏ, ਹਜ਼ਾਰਾਂ ਨਾਲ ਚੱਲੀਏ?
ਨਹੀਂ, ਹਜ਼ਾਰਾਂ ਨਾਲ ਜਾਣ ਦੋ।
ਹਜ਼ਾਰਾਂ ਨਾਲ ਚੱਲੀਏ, ਮੁੜ ਕੇ ਲੱਖਾਂ 'ਚ ਜ਼ਿਆਦਾ ਔਖਾ ਹੋ ਜਾਣਾ ਕੰਮ।
ਨਹੀਂ, ਅੱਗੇ ਤੁਸੀਂ ਦੋ ਲੱਖ ਮੱਝ ਚੋਂ ਛੋਟ ਕਰਤੀ ਆ, ਤੇ ਹੁਣ ਮੁੜ ਕੇ ਇਹ ਨਾ ਹੋਵੇ ਛੋਟਾਂ ਕਰਕੇ ਪੈਸੇ ਮੁਕਾ ਲਿਓ।
ਆ ਵੇ ਛੋਟਾ ਹਿਸਾਬ ਨਾਲ ਚੱਲੀਦੀਆਂ ਹਜ਼ਾਰ ਵੈੜ ਤੇ ਪੰਤਾਲੀ ਹਜ਼ਾਰ ਦੀ, ਪੈਂਤੀ ਦੀ ਦੇ ਦਾਂਗੇ ਭਾਜੀ।
ਠੀਕ ਆ। ਤੇ ਮਾਣ ਤਾਣ ਕਿੰਨਾ ਕਰਨ, ਮਾਣ ਤਾਣ ਕਿੰਨਾ ਕਰਨਾ?
ਆ ਪੈਸੇ ਮੁੜ ਕੇ ਪੈਸੇ ਆਉਣੀ ਨਾ ਫੋਨ 'ਚ। ਹਾਂਜੀ, ਮਾਨ ਤਾਨ ਪੰਜ ਹਜ਼ਾਰ ਰੁਪਇਆ ਕਰ ਦਾਂਗੇ ਭਾਜੀ।
ਤੀਹ ਹਜ਼ਾਰ ਦੀ?
ਪੈਂਤੀ ਦੀ ਨਹੀਂ, ਚਾਲੀ ਕਹਿ ਜੇ, ਪੰਤਾਲੀ ਕਹਿ ਜੇ, ਤੀਹ ਵਾਲੇ ਕੰਮ ਚੱਲ ਪਿਆ। ਤਾਂ ਭਾਜੀ ਕਹਿ ਤਾ ਨਾ ਤੇਤੀ ਹਜ਼ਾਰ ਦੀ ਗਾਂ ਦੇ ਦੂੰਗਾ ਜੇ ਤੁਹਾਡੇ ਮੂੰਹ ਚੋਂ ਨਿਕਲ ਗਿਆ, ਬਾਕੀ ਕਰ ਲਾਂਗੇ ਜਿੱਦਾਂ ਵੀ ਇੱਕ ਦੂਜੇ ਵੱਲ ਵੇਖਣਾ, ਦੇ ਦੂੰਗਾ ਤੀਹ ਦੀ, ਹੋਰ ਦੱਸੋ ਕੀ ਜਾਂਦੇ, ਘੱਟ ਜੇ ਹਜ਼ਾਰ ਤੇ ਘੱਟ ਜੇ ਵੇਖੀ ਜਾਊਗੀ।
ਠੀਕ ਆ, ਤੀਹ ਦੀ ਜਾਣ ਦੇ ਗਾ, ਜਾਣ ਦੇ, ਕੋਈ ਗੱਲ ਨਹੀਂ, ਜਾਣ ਦੇ ਤੀਹ ਦੀ।
ਜੇ ਭੁਲੇਖੇ ਨਾਲ ਕਿਹਾ ਗਿਆ ਤੇ ਕਿਹਾ ਗਿਆ ਸੀ, ਕਿਉਂ ਜੀ? ਜੇ ਨਿਕਲ ਗਿਆ ਮੂੰਹ ਚੋਂ ਨਿਕਲ ਗਿਆ, ਪਰ ਇਹ ਚੋਂ ਮੇਰਾ ਭਰਾ ਨਾ ਕੋਈ ਧੱਕਾ ਨਾ ਕਰਿਓ।
ਮੈਨੂੰ ਪਿਆਰ ਦਾ ਭੁਲੇਖਾ ਹੀ, ਹੁਣ ਤੁਸੀਂ ਚਲੋ ਮੰਨ ਲਈ ਵੱਡੀ।
ਮੈਨੂੰ ਪਤਾ ਮੈਂ ਪੰਤਾਲੀ ਕਿਹਾ, ਤੁਸੀਂ ਸਿੱਧਾ ਤੀਹ ਕਹਿ ਤਾ। ਕੋਈ ਨਹੀਂ, ਹਾਂ ਕੋਈ ਗੱਲ ਨਹੀਂ, ਦੋ ਹਜ਼ਾਰ ਦੋ ਹਜ਼ਾਰ ਘੱਟ ਕੁਛ ਨਹੀਂ ਆ।
ਚਲੋ ਕੋਈ ਗੱਲ ਨਹੀਂ, ਜੇ ਸਾਡੇ ਜਰੀਏ ਥੋੜਾ ਜਿਹਾ ਕਿਸੇ ਦਾ ਹੋਰ ਦਾ ਫਾਇਦਾ ਹੋ ਜਾਏ ਤੇ ਹੋਰ ਕੀ ਚਾਹੀਦਾ ਹੈ।
ਨਹੀਂ ਅੱਜ ਹੋ ਜਾਊਗਾ, ਇਹ 'ਚ ਤੇ ਹੋ ਜਾਊ, ਇਹ 'ਚ ਤੇ ਹੋ ਜਾਊਗਾ। ਚਲੋ ਭੁਲੇਖੇ ਨਾਲ ਕੋਈ ਗੱਲ ਨਹੀਂ, ਠੀਕ ਹੈ, ਕੋਈ ਗੱਲ ਨਹੀਂ ਭਰਾ ਜੇ ਯਾਰ।
ਕਈਆਂ 'ਚ ਪੂਰੇ ਵੀ ਕਰਨੇ ਚਾਹੀਦੇ ਆ, ਵੀ ਸਾਰੀਆਂ 'ਚ ਨਫੇ ਨਹੀਂ ਲੈਣੇ, ਹਨਾ?
ਬਿਲਕੁਲ ਜੀ ਬਿਲਕੁਲ, ਨਹੀਂ ਨਹੀਂ ਕੋਈ ਗੱਲ ਨਹੀਂ, ਫਿਰ ਕੀ।
ਭੈਣ ਭਰਾ ਜੋੜਨੇ ਆ।
ਹਾਂਜੀ ਹਾਂਜੀ, ਜੁੜ ਜਾਂਦੇ ਆ ਵਧੀਆ ਵਾ, ਰੇਟ ਹਿਸਾਬ ਨਾਲ ਕਰੀਏ ਨਾ, ਚਲੋ ਬਾਅਦ ਚ ਵੀ ਵੀਡੀਓ ਤੋਂ ਬਗੈਰ ਵੀ ਬੜੇ ਭਰਾ ਲੈ ਜਾਂਦੇ ਡੰਗਰ।
ਹੁਣ ਤੁਸੀਂ ਇੱਕ ਡੰਗਰ ਹਿਸਾਬ ਨਾਲ ਦੇ ਦੋਗੇ ਤੇ ਸਾਡੀ ਲੋੜ ਨਹੀਂ ਪੈਣੀ ਆਉਣ ਦੀ ਇੱਥੇ।
ਹਾਂਜੀ, ਨਹੀਂ ਨਹੀਂ ਨਹੀਂ, ਤੁਹਾਡੇ ਤੋਂ ਬਗੈਰ ਨਹੀਂ ਚੱਲਣਾ ਕੰਮ ਸਾਡਾ, ਤੁਹਾਡੇ ਨਾਲ ਹੀ ਚੱਲਣਾ।
ਨਹੀਂ ਨਹੀਂ, ਉਹ ਇਹ ਕੋਈ ਪਤਾ ਨਹੀਂ ਸਾਡਾ ਤੁਹਾਡੇ ਤੁਹਾਡੇ ਤੋਂ ਬਗੈਰ ਨਾ ਸਰਦਾ ਹੋਵੇ।
ਨਹੀਂ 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 ਨਹੀਂ, ਇਹਦੇ ਭੈਣ ਭਰਾਵਾਂ ਰਲ ਕੇ ਚੱਲਦਾ ਕੰਮ ਇਹਦੇ।
ਜੀ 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 ਹਾਂਜੀ, ਇਹ ਆ ਕਿ ਰਲ ਮਿਲ ਕੇ ਹੀ ਆ, ਚਲੋ ਸਾਰਿਆਂ ਨੂੰ ਜਲ ਪਾਣੀ ਮਿਲਣਾ ਚਾਹੀਦਾ ਜੀ।
ਹਾਂਜੀ, ਆਹ ਸੂਈ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਮੇਰੇ ਕੋਲ ਤੇ ਜ਼ਿਆਦਾਤਰ ਭਰਾ ਵਪਾਰੀ ਖੜਦੇ ਆ, ਵਿਚਾਰੇ ਵੇਚ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਇਹ ਰਾਤੀ ਸੂਈ ਵੀਰ ਜੀ,
ਤੇ ਅਗਲੀ ਜਿਹੜੀ ਆ ਤੇ ਦੁੱਧ ਕਿੰਨਾ ਕਿ ਬੋਲਾ ਵਾ?
ਰਾਤੀ ਸੂਈ, ਬੋਲਾ ਹੀ ਆ, ਥਣ ਵਗਦੇ ਕਰਕੇ ਲਵੇ ਦੁੱਧ ਬੋਲਾ ਕੀ ਕਵਾਂਗੇ, ਰਾਤੀ ਤੇ ਸੂਈ ਆ।
ਸੂਆ ਇਹਦਾ ਕਿੰਨਾ ਜੀ?
ਸੂਆ ਪਹਿਲਾ ਜੇ।
ਠੀਕ ਆ।
ਹਾਂ, ਪਹਿਲਾ ਸੂਆ, ਛੜੀਆਂ ਬੰਦੀਆਂ ਤਾਂ ਠੰਡੀ ਆ ਤੇ ਤੋਰ ਤੇ।
ਆਹ ਵੇਖੋ ਜੀ, ਉਦਾਂ ਸਰੀਰਕ ਪੱਖੋਂ ਵੇਖੀਏ ਤੇ ਜਿਹੜੇ ਹਿਸਾਬ ਨਾਲ ਸਰੀਰ ਦਾ ਵਾ ਉਸ ਹਿਸਾਬ ਨਾਲ ਸੂਆ ਵੱਧ ਲੱਗਦਾ ਵਾ, ਥਣਾਂ ਤੋਂ ਪਹਿਲਾਂ ਲੱਗਦੀ ਹੈ ਹਨਾ।
ਹਾਂਜੀ, ਸਾਫ ਸੁਥਰੀ। ਨਹੀਂ ਚਲੋ ਸਾਂਭ ਘੱਟ ਕੀਤੀ ਹੁੰਦੀ ਕਿਸੇ ਵੇਲੇ, ਸਾਂਭਿਆ ਨਹੀਂ ਹੁੰਦਾ ਡੰਗਰ। ਉਹਦਾ ਥਣ ਸਾਈਡ ਤੋਂ ਵਿਖਾਓ, ਪੂਰੇ ਵੱਡੇ ਆ ਥਣ।
ਠੀਕ ਆ।
ਹਾਂਜੀ, ਬਾਕੀ ਭਲ ਭੁਲ ਪਈ ਆ।
ਮੈਂ ਤੇ ਪਿਛਲੇ ਵੇਖ ਕੇ ਦੱਸੀ ਜਾਂਦਾ ਥਣ ਨਿੱਕੇ ਲੱਗਦੇ।
ਨਹੀਂ, ਉਹ ਮਾੜੀਆਂ ਟਿਮਕਣੀਆਂ ਜਿਹੀਆਂ ਲੱਗੀਆਂ ਵਾ, ਉਹਦਾ ਵੱਡੀ ਆ ਵੈੜ, ਛੋਟੀ ਨਹੀਂ ਆ।
ਅੱਛਾ, ਥਣ ਛੇ ਆ ਇਹਦੇ।
ਨਹੀਂ ਉਹ ਵਿਖਾਵਾਂਗੇ ਇਹਦਾ ਭਰਾ ਕਹਿਣ ਸੱਚੀ ਛੇ ਹੈਗੇ ਤੇ ਚਾਰ ਹੀ ਆ, ਹੈਗੇ ਤੇ ਚਾਰ ਹੀ ਆ।
ਅੱਛਾ, ਚਾਰ ਆ।
ਉਹ ਮਗਰ ਨਾ ਨਿੱਕੇ ਨਿੱਕੇ ਦਾਣੇ ਜਿਹੇ ਲੱਗੇ ਚੱਡੇ ਖਲਾ ਦੇ।
ਆਹ ਵੇਖੋ ਜੀ, ਥਣ ਵੇਖੋ ਕਿੱਡੇ ਸੋਹਣੇ ਆ। ਉਹ ਪਿੱਛੇ ਵੀ ਲੱਗੇ ਆ ਨਾ, ਉਹਨਾਂ ਦਾ ਭੁਲੇਖਾ ਖਾ ਗਿਆ ਮੈਂ।
ਉਹ ਉਹ ਭੁਲੇਖਾ ਲੱਗਦਾ ਨਾ ਪਿੱਛੋਂ ਵੀ ਸ਼ਾਇਦ ਤਾਂ ਹੋਈ ਆ।
ਆ ਠੀਕ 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 ਆ, ਜਾਣ ਦੋ।
ਹਾਂਜੀ, ਨਹੀਂ ਉਹਦਾ ਤੇ ਵੱਡੀ ਆ ਨੂੰ ਤੋਰ ਦੇ ਮਾੜੀ ਜਿਹੀ ਲੰਮੀ ਤੋਰ ਦੇ ਜਰਾ, ਅਗਲਾ ਭਰਾ ਵੇਖ ਚੰਗੀ ਤਰ੍ਹਾਂ ਵੇਖ ਲੂ।
ਅਜੇ ਤਾਂ ਬੋਲੇ ਤੇ ਹੀ ਆ ਹਨਾ।
ਬੋਲਾ ਬੋਲਾ ਵੀਰ ਜੀ, ਥਣ ਵਗਦੇ ਕਰਕੇ ਦਵਾਂਗੇ ਜੀ
ਬਾਕੀ ਲੱਪੇ ਦੇ ਵਿੱਚ ਥੋੜੀ ਲਿੱਸੀ ਜ਼ਰੂਰ ਲੱਗਦੀ ਹੋਊ।
ਥੋੜਾ ਜਿਹਾ। ਹਾਂਜੀ, ਰਾਤੀ ਤੇ ਜੇ ਸੂਈ ਵਿਚਾਰੀ, ਸਵੇਰੇ ਬੱਚਾ ਜਗਾ ਕੇ ਤੇ ਕਿਲੋ ਕੁ ਚੋ ਲਿਆ ਸੀ।
ਠੀਕ ਆ, ਜਾਣ ਦੋ।
ਬਾਕੀ ਚਲੋ ਹੁਣ ਜਿਹੜਾ ਕੋਈ ਭਰਾ ਲਊਗਾ ਥਣ ਤੇ ਚਵਾਈ ਚੂਈ ਚੰਗੀ।
ਆਈਡੀਆ ਦੱਸ ਦਿਓ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਆਈਡੀਆ ਚੱਲ ਦੱਸਦੇ ਬਾਰਾਂ ਤੇਰਾਂ ਕਿਲੋ ਚਵਾਈ ਜਾਊਗੀ।
ਠੀਕ ਆ।
ਹੁਣ ਤੁਹਾਨੂੰ ਪਤਾ ਆਈਡੀਆ ਹੀ ਹੁੰਦਾ, ਆਪਾਂ ਕਿਹੜਾ ਚੋਏ ਹੁੰਦੇ ਪਿਛਲੇ ਘਰੇ।
ਹਾਂਜੀ, ਤੇ ਬਾਕੀ ਪਹਿਲਣ ਹੈਗੀ ਆ ਇਹ।
ਹਾਂਜੀ ਹਾਂਜੀ, ਹੈਗੀ ਪਹਿਲਾਂ ਨੇ, ਪਹਿਲਾਂ ਦਾ ਇਹ ਵੀ ਚਲੋ ਸਾਂਭ ਸੂਭ ਕੇ ਦੁੱਧ ਚੜ ਜਾਂਦਾ ਡੰਗਰ ਜਿਹੜਾ ਪਹਿਲਾਂ ਨੂੰ ਲਿੱਸਾ ਪਰ ਮਾੜਾ ਰਹਿ ਗਿਆ ਹੈਗਾ।
ਹੂੰ, ਤੇ ਬੱਚਾ ਕੀ ਮਗਰ?
ਮਗਰ ਬੱਚਾ ਜੇ।
ਅੱਛਾ, ਮਗਰ ਬੱਚਾ।
ਹਾਂਜੀ ਹਾਂਜੀ, ਮਾੜਾ ਲਾ ਰਹੀ ਜੋ ਮਾੜਾ ਲਾ ਕੇ ਧਾਰਾ ਮਾਰਦੇ, ਫਿਰ ਕੋਈ ਭਰਾ ਪੁੱਛ ਲੈਂਦੇ ਆ ਵੀ ਗਰਮ ਤੇ ਨਹੀਂ ਗੀ, ਗਰਮ ਤੇ ਨਹੀਂ ਗੀ, ਫਿਰ ਦੱਸਣਾ ਪੈਂਦਾ।
ਠੀਕ ਆ। ਤੇ ਇਹਦਾ ਠੀਕ ਆ। ਤੇ ਮੁੱਲ ਦੱਸ ਦਈਏ ਕਿੰਨਾ ਕਰਨਾ ਇਹਦਾ?
ਹਾਂਜੀ, ਮੁੱਲ ਦੱਸ ਦਈਏ, ਮੁੱਲ ਕਰ ਲਈਏ ਇਹਦਾ ਵੀ ਪੰਤਾਲੀ, ਇਹਦਾ ਵੀ ਤੀਹ ਕਹਿ ਦੋਗੇ ਤੇ ਚੱਲ ਕੋਈ ਨਹੀਂ, ਸਹੀ ਵੀ ਇਹਦੀ ਪੈਂਤੀ ਦੇ ਦਾਂਗੇ।
ਠੀਕ ਠੀਕ। ਮਾਣ ਤਾਣ ਕਰ ਦੋਗੇ?
ਮਾਨ ਤਾਨ ਕਰ ਦਾਂਗੇ ਦੋ ਹਜ਼ਾਰ ਰੁਪਈਆ, ਤੇਤੀ ਦੀ ਦੇ ਦਾਂਗੇ, ਹੋਰ ਦੱਸੋ ਕੀ।
ਠੀਕ, ਤੇਤੀ ਹਜ਼ਾਰ ਦੀ।
ਹਾਂਜੀ ਹਾਂ, ਬਾਕੀ ਜਿੱਦਾਂ ਤੁਸੀਂ ਚਾਹੁੰਦੇ ਉਦਾਂ ਕਰ ਦਾਂਗੇ।
ਠੀਕ ਹੈ, ਕੋਈ ਗੱਲ ਨਹੀਂ ਜੀ।
ਹੁਣ ਤਾਂ ਕਿਹਾ ਨਹੀਂ ਗਿਆ, ਅੱਗੇ ਤਾਂ ਕਾਜੂ ਹੋ ਗਿਆ।
ਨਹੀਂ, ਅੱਗੇ ਭੁਲੇਖੇ
ਕੋਈ ਨਹੀਂ ਕੋਈ ਨਹੀਂ, ਜੋ ਤੁਹਾਨੂੰ ਰਲਦਾ ਮਿਲਦਾ ਕੋਈ ਗੱਲ ਨਹੀਂ, ਦੇ ਦਾਂਗੇ, ਕਰ ਦਾਂਗੇ ਭਾਈ, ਨਾ ਨਹੀਂ ਕਰਨੀ ਕੋਈ ਨਹੀਂ, ਬੱਤੀ ਦੀ ਬੱਤੀ ਦੇ ਦਾਂਗੇ।
ਕਰ ਦਈਏ ਹਜ਼ਾਰ ਕੁ ਦੀ, ਬੱਤੀ ਬੱਤੀ ਦੀ। ਤੇ ਜੇ ਜੋੜੇ ਵਾਲਾ ਆ ਗਿਆ?
ਹਾਂ, ਫਿਰ ਜੋੜੇ ਦੇ ਹਿਸਾਬ ਨਾਲ ਛੱਡ ਦਾਂਗੇ ਦੋ ਹਜ਼ਾਰ ਰੁਪਈਆ ਛੱਡ ਦਾਂਗੇ ਹੋਰ ਜੇ ਜੋੜਾ ਲਊਗਾ ਤੇ।
ਠੀਕ ਆ। ਆ ਵੇਖ, ਜੇ ਜੋੜਾ ਲਊ ਕੋਈ।
ਹਾਂ, ਲਾਗੇ ਕਰਕੇ ਬੜਾ ਵਿਖਾਓ ਥਣ ਨਹੀਂ ਛੋਟਾ, ਥਣ ਬਹੁਤ ਸੋਹਣਾ ਲੱਗਾ ਜੀ। ਮੈਂ ਕਿਹਾ ਭੁਲੇਖੇ ਨਾ ਕਿਤੇ ਕੋਈ ਭਰਾ ਕਹਿ ਦਿੰਦੇ ਥਣ ਛੋਟਾ ਲੱਗਦਾ।
ਨਹੀਂ ਨਹੀਂ, ਥਾਂ ਠੀਕ ਹੈ ਜੀ। ਆ ਵੇਖ,
ਹਾਂਜੀ, ਬਾਕੀ ਠੰਡੀ ਠੁੰਡੀ ਪੂਰੀ ਆ।
ਆ ਵੇਖੋ, ਕਰੋ ਚੈੱਕ।
ਅਜੇ ਤਾਂ ਬੋਲਾ ਹੀ ਹੱਥ ਤੇ ਪਾ ਕੇ ਵਿਖਾ ਦੇ, ਇਹਦੇ ਖੱਟਾ ਬੋਲਾ ਹੁੰਦਾ। ਦੇ ਦਾਂਗੇ ਭਾਜੀ ਬੱਤੀ ਦੇ ਦਾਂਗੇ। ਜੋੜਾ ਕੋ ਲਊਗਾ ਤੇ ਸੱਠ ਦਾ ਜੋੜਾ ਦੇਵਾਂਗੇ, ਤੇ ਕੱਲੀ ਲਊਗਾ ਇਹ ਬੱਤੀ ਦੀ, ਤੇ ਚੱਲ ਉਹਦੇ ਆਪਾਂ ਤੀਹ ਦੀ ਕਹਿ ਬੈਠੇ ਹਾਂ, ਜੋ ਹੈਗਾ ਠੀਕ ਹੈ, ਕੋਈ ਨਹੀਂ।
ਬੱਤੀ ਦੀ। ਠੀਕ। ਤੇ ਅਗਲੀ ਜਿਹੜੀ ਆ ਗਈ ਸੂਈ, ਤੇ ਬੱਚਾ ਇਹਦੇ ਮਗਰ ਕੀ ਆ?
ਹਾਂਜੀ, ਇਹ ਵੀ ਸੂਈ ਵੀ ਤੀ, ਬੱਚਾ ਇਹਦੇ ਮਗਰ ਬੱਚੇ ਹੀ ਆ, ਗਾਂ ਵੱਛੀ ਨਹੀਂ ਦੇਣੀ ਕਿਸੇ ਨੇ।
ਅੱਛਾ, ਵੱਛੇ ਹੀ ਆ ਸਾਰੇ।
ਹਾਂਜੀ, ਇੱਕ ਨਾ ਅਸੀਂ ਕਿਤੇ ਗਏ ਤੇ ਉਹ ਜਨਾਨੀ ਵਿਚਾਰੀ ਜਾਂਦੀ ਵੀ ਵੀਰ ਜੀ ਸਾਡੇ ਘਰ ਨਾ ਕੱਟੇ ਜਾਂ ਵੱਛੇ ਨਹੀਂ ਪਲਦੇ, ਕੱਟੀਆਂ ਤੇ ਵੱਛੀਆਂ ਪਲ ਜਾਂਦੀਆਂ।
ਇਹ ਇਹਦਾ ਸੂਆ ਕਿੰਨਵਾਂ ਵਾ? ਹੂੰ
ਮੈਂ ਮਾਤਾ ਜਦੋਂ ਥੱਲੇ ਹੋਣ ਲੱਗਦਾ ਨਾ ਬੱਚਾ ਤੇ ਗਾੜੀ ਹੱਥ ਕਰ ਦਿੰਦੇ ਵੀ ਚੁੰਗ ਨਾ ਲਵੇ ਮਾਸਾ, ਬਚਣਾ ਤੇ ਉਹਨੇ ਆਪੇ ਨਹੀਂ, ਕੱਟੀ ਜਾਂ ਵੱਛੀ ਨੂੰ ਚੰਗਾਉਣਾ, ਉਹਨੇ ਕਹਿਣਾ ਵੀ ਚੱਲ ਵੱਡੀ ਹੋ ਜੂ ਤੇ ਥਣ ਹੋਰ ਵੱਧ ਚੰਗਾਉਣਾ ਤੇ ਬਚਣੇ ਆਪੇ ਆ।
ਠੀਕ ਹੈ। ਹਾਂਜੀ, ਤੋਰ ਲਓ ਇਹਨੂੰ ਵੀ।
ਵੱਛੇ ਬਚਦੇ ਨਹੀਂ ਨਾ ਫਿਰ।
ਦੁੱਧ ਕਿੰਨਾ ਇਹਦੇ ਕੋਲ?
ਵੀਰ ਜੀ ਬੋਲਾ ਦਸ ਕਿਲੋ ਆ।
ਅੱਛਾ, ਬੋੜਾ ਦਸ ਕਿਲੋ।
ਹਾਂ, ਬੋਲਾ ਦਸ ਕਿਲੋ, ਠੰਡੀ ਠੁੰਡੀ ਬੜੀ ਆ।
ਠੀਕ ਆ।
ਹਾਂਜੀ, ਦਸ ਕਿਲੋ ਬੋਲਾ ਮੇਰੇ ਘਰੋਂ ਕੋਈ ਚੋ ਕੇ ਲੈ ਜੇ ਕੋਈ ਆਪਣੇ ਘਰ, ਚਲੋ ਭਰਾਵਾਂ ਕੋਲ ਅੱਗੇ ਵੀ ਡੰਗਰ ਗਏ ਆ, ਪਤਾ ਹੀ ਹੁੰਦਾ ਵੀ ਕੀ ਲੈ ਨਿਕਲਿਆ, ਜੋ ਨਿਕਲਿਆ ਸਹੀ ਆ।
ਹੂੰ ਤੇ ਸੂਆ ਇਹਦਾ ਕਿੰਨਾ?
ਸੂਆ ਵੀਰ ਜੀ ਦੂਜਾ ਵਾ ਤੇ ਲੱਸਾ ਪਾਉਂਦੇ ਕਰਕੇ ਚਲੋ ਕਹਿ ਦਿਓ ਤੁਸੀਂ ਤੀਜਾ ਵੀ ਕਹਿ ਪਰ ਦੂਜਾ ਏ। ਜੋ ਬੰਦ ਤੋਰ ਜੋ ਬੜੀ ਵੱਡੀ ਵੱਡੀ ਐੜ ਆ, ਛੋਟੀ ਨਾ ਕੋਈ ਗਿਣ ਕੇ ਚੱਲੇ।
ਬੇਲ ਦੀ ਬਹੁਤ ਜ਼ਿਆਦੀ ਲੰਮੀ ਆ ਤੇ। ਹਾਂ, ਬੇਲ ਚੰਗੀ ਲੰਮੀ ਆ ਇਹਦੀ।
ਹਾਂਜੀ, ਵੱਡੀ ਆ, ਨਿੱਕੀ ਨਹੀਂ ਆ। ਆ ਲਾ ਦੇ ਤੋਂ ਲਾ ਦੇ, ਹਾਂ ਲਾ ਦੇ।
ਆਹ ਵੇਖੋ।
ਪਤਾ ਕੀ ਆਪਾਂ ਕਿਸੇ ਨਾਲ ਜੋ ਅਗਲਾ ਵੀਡੀਓ 'ਚ ਵੇਖੀ ਉਹ ਦਵਾਂਗੇ ਅਗਲੇ ਨੂੰ, ਐਵੇਂ ਫੁਲਕਾਰੀ ਪਾ ਕੇ ਕੋਈ ਕਵੇ ਲਿੱਸੇ ਨੂੰ ਭਾਰਾ ਕਹਿਤਾ ਜਾਂ ਕਿੱਦਾਂ।
ਹਾਂਜੀ ਹਾਂਜੀ ਹਾਂਜੀ
ਵੱਡੀ ਵਹਿੜ ਆ, ਛੋਟੀ ਨਹੀਂ ਜੇ, ਪਰ ਮੁੱਲ ਛੋਟੀਆਂ ਵਾਲਾ ਹੀ ਹੈ, ਮੁੱਲ ਨਹੀਂ ਵੱਡਾ ਕਰਨਾ।
ਹਾਂਜੀ ਠੀਕ ਆ।
ਘੁਮਾ ਲਾ।
ਲੇਵਾ ਚੰਗਾ ਤਿਆਰ ਕੀਤਾ ਵਾ, ਬੇਲ ਦੀ ਕਾਫੀ ਲੰਮੀ ਆ।
ਹਾਂਜੀ, ਬਾਕੀ ਸਾਫ ਸੁਥਰੀ ਬੜੀ ਆ।
ਆਹ ਵੇਖੋ ਜੀ, ਜਾਣ ਦੋ।
ਲੇਵਾ ਵਿਖਾਓ ਕਿੰਨਾ ਸੋਹਣਾ ਕੰਮ ਲੱਗਾ।
ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀ ਦੀ ਬੌਲਾ ਦਸ ਕਿਲੋ ਆ, ਬਾਕੀ ਚਾਰ ਪੰਜ ਕਿਲੋ ਵਧਣਾ ਕੋਈ ਵੱਡੀ ਗੱਲ ਨਹੀਂ ਹੈ। ਚੌਦਾਂ ਪੰਦਰਾਂ ਕਿਲੋ ਕਰਨਾ ਇਹ ਗਾਂ ਵਾਸਤੇ ਕੋਈ ਜ਼ਿਆਦਾ ਵੱਡੀ ਗੱਲ ਨਹੀਂ, ਵੱਡੀ ਵਹਿੜ ਆ।
ਜੀ
ਜਿਹੜੇ ਬੰਦੇ ਕੋਲ ਲਈ ਉਹਨੇ ਗੋਡੇ ਪਾਏ ਵਿਚਾਰੇ ਬਾਪੂ ਨੇ, ਤੇ ਮੇਰੇ ਮੁੰਡਾ ਦਾ ਬਾਹਰ ਗਿਆ, ਚਲੋ ਨਹੀਂ ਸਾਂਭ ਉਹਨਾਂ ਕੋਈ।
ਜੀ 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 ਠੀਕ ਆ।
ਮੈਂ ਤੈਨੂੰ ਕਿਹਾ ਮੈਂ ਸਾਂਭੀ ਘਾਟਾਂ ਦੇ ਵੀ ਤੂੜੀ ਪਾਉਣ ਡਏ ਹੁਣ।
ਹਾਂਜੀ,
ਹਾਂਜੀ, ਬਾਕੀ ਠੰਡੀ ਬੜੀ ਆ, ਉਹਦੇ ਮੈਂ ਬੱਚੇ ਤੋਂ ਬਗੈਰ ਹੀ ਧਾਰਾ ਮਾਰ ਤੋਂ ਹਿਲਦੀ ਨਹੀਂ ਗੀ, ਇਦਾਂ ਹੀ ਮਾਰਦੇ, ਹਿੱਲਣਾ ਨਹੀਂ ਕੰਮ, ਇਦਾਂ ਮਾਰਦੇ ਹਿਲਦੀ ਨਹੀਂ।
ਠੀਕ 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 ਆ।
ਮਾੜਾ ਦਿਖਾ ਦੋ ਵੀ ਪਤਾ ਕੀ ਪਤਾ ਲੱਗਦਾ ਠੰਡਾ ਡੰਗਰ ਆ ਗਰਮ ਆ, ਫਿਰ ਵੀ ਪੁੱਛਦੇ ਨਹੀਂ ਇਹ ਭਰਾ।
ਆਹ ਵੇਖੋ ਜੀ। ਹਾਂਜੀ,
ਥੱਲੇ ਕਰਨ ਲੱਗ ਗਈ ਮਾੜਾ, ਅਜੇ ਪਸਮਾ ਨਹੀਂ ਪਿਆ ਆ ਲੱਗੇ ਤਾਂ।
ਆਹ ਵੇਖੋ ਜੀ, ਠੀਕ ਆ।
ਹਾਂਜੀ ਹਾਂਜੀ,
ਤੇ ਕਿੰਨਾ ਵੀਰ ਜੀ ਇਹਦਾ ਕਰਨਾ ਮੁੱਲ?
ਦੇ ਦਾਂ ਦੇ ਦਾਂਗੇ ਵੀ ਪੰਤਾਲੀ ਦੀ ਆ, ਰਹਿਣ ਦੇ ਫੁਲਕਾਰੀ ਨਾ ਪਾ, ਡਰਦੀ ਗਾ। ਤੇ ਆਪਣਾ ਦੇ ਦਾਂਗੇ ਪੰਤਾਲੀ ਦੀ ਹੈ ਜੀ।
ਅੱਛਾ, ਪੰਤਾਲੀ ਹਜ਼ਾਰ ਦੀ।
ਹਾਂਜੀ, ਮਾਨ ਤਾਨ ਦੇ ਦਾਂਗੇ ਚਾਲੀ ਦੀ ਦੇ ਦਾਂਗੇ ਭਾਜੀ, ਕਰ ਦੋਗੇ ਜਿੱਦਾਂ ਕਹੋਗੇ ਉਦਾਂ ਕਰ ਦਾਂਗੇ, ਕਿਹੜੀ ਗੱਲ ਕਰ ਦਾਂਗੇ, ਦੋ ਹੀ ਕਰ ਦਾਂਗੇ ਭਾਜੀ, ਦੇ ਦਾਂਗੇ ਅਠੱਤੀ ਦੇ ਦਾਂਗੇ, ਅਠੱਤੀ ਦੀ ਕਾਹਦੀ ਸਾਢੇ ਸੈਂਤੀ ਦੇ ਦਾਂਗੇ, ਉਹ ਦੱਸੋ ਕੀ ਕਹਿੰਦੇ ਸੈਂਤੀ ਦੀ ਜਾਣ ਦਾ ਅੱਜ ਵੇਖੀ ਜਾਊਗੀ ਜਾਨ ਕੋਈ ਭਰਾ ਏ।
ਠੀਕ ਹੈ। ਮਾਣ ਤਾਣ ਕਿੰਨਾ ਕਰਦੇ? ਛੋੜੋ ਜੀ ਚਾਲੀ ਚੋਂ ਦੋ ਹਜ਼ਾਰ ਦੀ, ਅਠੱਤੀ ਹਜ਼ਾਰ ਦੀ। ਫੋਨ ਲਾ ਲੇ ਕੋਈ ਵੀ, ਸੈਂਤੀ ਦੀ ਜਾਣ ਦੇ ਕਿ ਪਰਾਂ। ਠੀਕ ਆ, ਬਾਕੀ ਫੋਨ ਲਾਵੇ ਕੋਈ ਭੈਣ ਭਰਾ।
ਹਾਂਜੀ ਹਾਂਜੀ, ਕੋਈ ਫੋਨ ਲਾਵੇ।
ਅੱਗੇ ਆ ਗਈ ਸਾਹੀਵਾਲ।
ਹਾਂਜੀ ਹਾਂਜੀ, ਸਾਹੀਵਾਲ ਪਿਓਰ ਸਾਹੀਵਾਲ, ਦੋਹਰਾ ਥਾਂ ਤੇ ਵੀਹ ਲੀਟਰ ਦੁੱਧ ਆ।
ਆਹ ਵੇਖੋ ਜੀ ਸਾਹੀਵਾਲ, ਵੀਹ ਲੀਟਰ ਦੁੱਧ ਤਿਆਰ ਆ ਜਿਹੜਾ ਵੱਛਾ।
ਹਾਂਜੀ, ਦਾਂ ਤਿਆਰ ਆ ਦੁੱਧ ਕੇ। ਮੈਂ ਨਾ ਵੱਛਾ ਜਿਹੜੇ ਭਰਾ ਕੋ ਲਈ ਨਾ ਗਾਂ, ਉਹਨੂੰ ਮੈਂ ਪਹਿਲਾਂ ਜਾਂਦਾ ਮੈਂ ਵੱਛੀ ਜਾਂਦਾ ਨਹੀਂ ਵੱਛਾ, ਤੇ ਮੈਂ ਇਹਨੂੰ ਇੰਨਾ ਦੁੱਧ ਛੱਡਿਆ ਜਾਂਦਾ ਯਾਰ, ਚੋਣ ਥੱਕ ਜਾਂਦਾ ਤੇ ਮੈਂ ਛੱਡ ਦਿੰਦਾ।
ਹਾਂ,
ਉਹ ਹੌਲਾ ਸੀ ਮੁੰਡਾ ਜੋ ਉਮਰ ਦਾ ਛੋਟਾ, ਤੇ ਚਲੋ ਦੁੱਧ ਵੀ ਬਥੇਰਾ ਗਾਂ ਕੋ।
ਠੀਕ ਠੀਕ। ਅੱਛਾ ਅੱਛਾ, ਹੁਣ ਵੀਹ ਲੀਟਰ ਦੁੱਧ ਤਿਆਰ ਵਾ, ਤਿਆਰ ਵਾ ਹਨਾ।
ਹਾਂਜੀ, ਤਿਆਰ ਤਿਆਰ ਵੀਹ ਲੀਟਰ ਦੁੱਧ ਤਿਆਰ ਹੈ, ਦੁੱਧ ਬਥੇਰਾ ਗਾਂ ਕੋ।
ਠੀਕ ਆ, ਸਹੀ ਹੈ।
ਬਾਕੀ ਸਾਹੀਵਾਲ ਦਾ ਦੁੱਧ ਤੁਹਾਨੂੰ ਪਤਾ ਉਦਾਂ ਵੀ ਫਰਕ ਕਹਿ ਦਿੰਦੇ ਆ ਵੀ ਓਰੀਜਨਲ ਗਾਂ ਨਾਲੋਂ ਇਹਦਾ ਥੋੜਾ ਫਰਕ ਹੁੰਦਾ।
ਹਾਂਜੀ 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 ਜੀ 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 ਲਾ ਕੇ ਦਿਖਾ ਦਿੰਨੇ ਇੱਕ ਵਾਰ।
ਬਾਕੀ ਆ ਲਾਡੀ ਇਹਨੇ ਲੱਗਣਾ ਉੱਥੇ ਹੀ ਆ।
ਆਹ ਵੇਖੋ ਜੀ, ਥਣ ਲੇਵਾ ਚੈੱਕ ਕਰੋ ਜੀ, ਹਵਾਨਾ ਕਿੱਡਾ ਸੋਹਣਾ ਤਿਆਰ ਕੀਤਾ ਵਾ ਤੇ ਚੰਗਾ ਥਣ, ਮੋਟਾ ਮੋਟਾ ਥਣ ਲੱਗਾ ਜੀ।
ਬਹਿ ਜਾ ਬਹਿ ਜਾ ਬਹਿ ਜਾ, ਪਹਿਲਾਂ ਪਸਮਾ ਲਾ ਮਾੜਾ ਆ ਫੜੀ
ਆਹ ਵੇਖੋ ਚਵਾ ਵੇਖੋ, ਕਰੋ ਚੈੱਕ, ਚਵਾ ਕਿੱਡਾ ਸੋਹਣਾ, ਕਰੋ ਚੈੱਕ।
ਚੋਦੇ ਦੋਵਾਂ ਹੱਥਾਂ ਨਾਲ ਚੋਦੇ।
ਥਣ ਦੀ ਕੁਆਲਿਟੀ ਵੀ ਬਹੁਤ ਚੰਗੀ ਹੈ ਇਹਦੀ, ਚਵਾ ਵੀ ਚੰਗਾ ਲੱਗਾ ਤੇ ਮਗਰ ਵੱਛਾ, ਕੱਦ ਪੂਰਾ ਵੱਡਾ, ਵੀਹ ਲੀਟਰ ਹੁਣ ਤਿਆਰ ਆ ਵੀਰ ਜੀ।
ਹਾਂਜੀ ਹਾਂਜੀ, ਠੰਡੀ ਕੱਦ ਵੀਹ ਲੀਟਰ ਦੁੱਧ ਤਿਆਰ ਆ ਗਾਂ ਕੋ ਵੀਰ ਜੀ।
ਠੀਕ ਆ, ਤੋਰੋ ਜੀ ਇਹਨੂੰ।
ਹਾਂ, ਚਵਾ ਪਸਮਾ ਦੀ ਪੂਰੀ ਟੌਪ ਦੀ ਜੀ।
ਠੀਕ ਆ,
ਉਹ ਬੱਚਾ ਜੋ ਬੜੀ ਮਰਾ ਗਾਈ ਤੋਂ ਤੋਂ ਉਹ ਬੱਚਾ ਮੈਂ ਨਾ ਦੁੱਧ ਛੱਡ ਛੱਡ ਬੜਾ ਤਗੜਾ ਕੀਤਾ ਤੇ ਪੂਰਾ ਜਾਨ ਚ ਹੈ, ਪੂਰਾ ਜਾਨ ਚ ਫੁੱਲ।
ਕਰੋ ਚੈੱਕ। ਵੱਛੇ ਨੂੰ ਚੰਗਾ ਛੱਡਿਆ ਦੁੱਧ ਕਿਤੇ। ਹਾਂ, ਆ ਵੇਖੋ, ਬਾਕੀ ਵੱਛਿਆਂ ਦੀ ਵੀ ਚੰਗੀ ਕੀਮਤ ਆ ਜਿੰਨਾ ਪਾਲੇ ਆ ਨਾ।
ਨਹੀਂ ਨਹੀਂ, ਬੱਚਾ ਜਰਸੀ ਦਾ ਪਿਓਰ ਆ, ਬਹੁਤ ਸੋਹਣਾ ਬੱਚਾ।
ਜੀ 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 ਸਾਂਭਣ ਦੇ ਸਾਂਭਣ ਦੇ।
ਬਾਕੀ ਸਾਂਭਣ ਤੇ ਜੇ ਕੋਈ ਸਾਂਭੇ, ਪਰ ਬੱਚਾ ਨੂੰ ਬਹੁਤ ਸਾਂਭਦਾ ਬੰਦੇ।
ਆਹ ਵੇਖੋ ਜੀ, ਕਰੋ ਚੈੱਕ, ਕੱਦ ਚੈੱਕ ਕਰੋ ਵੈੜ ਦਾ।
ਪੂਰੀ ਵੱਡੀ ਗਾਂ ਵੀਰ ਜੀ।
ਵੀਹ ਲੀਟਰ ਜਿਹੜਾ ਦੁੱਧ ਵੀਰ ਦੱਸਦਾ ਕਿ ਹੁਣ ਚਵਾ ਕੇ ਦੇਣਾ ਵਾ।
ਹਾਂਜੀ, ਨਹੀਂ ਤਾਂ ਬਾਅਦ ਸਾਹੀਵਾਲ ਦਾ ਉਹਦਾ ਘੱਟ ਦੀ, ਪਰ ਇਹ ਜਰਸੀ ਚ ਵੀ ਆਉਂਦੀ ਨਾ ਥੋੜੀ ਜਿਹੀ, ਜਰਸੀ ਦੇ ਸਾਹੀਵਾਲ ਕ੍ਰਾਸ ਆ।
ਹਾਂਜੀ, ਤੇ ਰੱਸੀ ਪਾਉਣ ਦੀ ਨਹੀਂ ਕੀ ਲੋੜ ਇਹਨੂੰ।
ਨਾ ਨਾ, ਲੋੜ ਹੀ ਨਹੀਂ, ਹਿਲਦੀ ਨਹੀਂ ਵੀਰ ਜੀ।
ਠੀਕ ਆ।
ਚਵਾ ਪਸਮਾ ਦੀ ਫੁੱਲ ਟੌਪ ਦੀ ਆ।
ਆਹ ਵੇਖੋ, ਬਾਕੀ ਬਹੁਤ ਹੀ ਪਸੰਦ ਕਰਦੇ ਭੈਣ ਭਰਾ ਕਈ ਸਾਹੀਵਾਲ ਨੂੰ। ਆਹ ਵੇਖੋ, ਘੁਮਾ ਲਓ ਜੀ ਇਹਨੂੰ, ਘੁਮਾ ਲਓ ਵੀਰ ਜੀ ਇਹਨੂੰ, ਲੈ ਆਓ ਇੱਕ ਵਾਰ ਫੇਰ।
ਇਹ ਤਾਂ ਫੁਲਕਾਰੀ ਵਾਲੀ ਹੈ ਤੇ ਆਪਾਂ ਪਾਈ ਆ। ਐਨੂੰ ਲੈ,
ਆਹ ਵੇਖੋ, ਕੱਦ ਚੈੱਕ ਕਰੋ, ਲੇਵਾ ਚੈੱਕ ਕਰੋ ਇਹਦਾ,
ਐਨੂੰ ਤੋੜ ਦੇ ਮਾੜੀ ਗਾਂ ਤਾਂ ਨੂੰ, ਉਹਨੂੰ ਤੋੜ ਦੇ।
ਦੁੱਧ ਇਹਦਾ ਮੱਝਾਂ ਵਰਗਾ ਹੋਣਾ ਵਾ।
ਹੈਗਾ ਹੈਗਾ ਸਾਢੇ ਚਾਰ ਪੰਜ ਫੈਂਟ ਆਉਂਦੀ ਵੀਰ ਜੀ।
ਹਾਂਜੀ,
ਮੈਨੂੰ ਤਾਂ ਤਿੰਨ ਚਾਰ ਦਿਨ ਹੋ ਗਏ ਜਿਹੜਾ ਕੋਈ ਮੈਂ ਸਗੋਂ ਚਵਾਈ ਦੇ ਲਾਈ ਵੀ ਚੱਲ ਛੇ ਸੱਤ ਸੌ ਦਾ ਦੁੱਧ ਪਾਉਣ ਡਿਆ ਰੋਜ਼ ਦਾ।
ਠੀਕ ਆ।
ਬਹੁਤ ਚੰਗੀ ਆ। ਬਾਕੀ ਚਲੋ ਆਪਣਾ ਸਾਹੀਵਾਲ ਥੋੜੀ ਜਿਹੀ ਘੱਟ ਦੁੱਧ ਕਰਦੀਆਂ ਨੇ, ਅੱਠ ਦਸ ਕਿਲੋ ਵਾਲੀਆਂ ਹੁੰਦੀਆਂ, ਪਰ ਦੁੱਧ ਬੜਾ ਗਾ।
ਹੂੰ
ਵੀਹ ਲੀਟਰ ਕਹਿ ਦਈਦਾ ਭਾਜੀ, ਵੀਹ ਲੀਟਰ ਬੜੀ ਦੂਰੋਂ ਜਾ ਕੇ ਦੁੱਧ ਹੁੰਦਾ।
ਹਾਂਜੀ,
ਸੱਤ ਕਿਲੋ ਵਾਲੀਆਂ ਦੋ ਬਾਲਟੀਆਂ ਭਰੇ ਡੰਗਰ 'ਚ ਪੂਰਾ ਸੱਤ ਕਿਲੋ ਤੇ ਵਿੱਚ ਪੰਜ ਕਿਲੋ ਦੁੱਧ ਹੁੰਦਾ। ਦੋ ਬਾਲਟੀਆਂ ਇੱਕ ਡੰਗ ਦੀਆਂ ਭਰਦੀ ਆ।
ਬਿਲਕੁਲ ਬਿਲਕੁਲ। ਠੀਕ ਆ।
ਹਾਂਜੀ,
ਬਾਕੀ ਜਿੰਨੇ ਭੈਣ ਭਰਾ ਨੇ ਆਉਣਾ ਵਾ, ਉਹਨੇ ਚੋ ਕੇ ਖੜਨੀ ਆ।
ਨਹੀਂ ਨਹੀਂ, ਕੋਈ ਨਹੀਂ, ਚੋ ਕੇ ਖੜੇ। ਬਾਕੀ ਠੰਡੀ ਤਾਂ ਆਪਾਂ ਵਿਖਾਲਤੀ ਆ ਵੀ ਠੰਡੀ ਆ ਗਾਂ, ਧਾਰਾਂ ਮਾਰਤੀਆਂ।
ਹਾਂ
ਹੋਰ ਵੀ ਕੋਈ ਜੇ ਭਰਾ ਨੇ ਇੱਥੇ ਚੋਣੀ ਆ, ਦੋ ਡੰਗ ਚੋਵੇ, ਤਿੰਨ ਚੋਵੇ, ਦੀ ਮਰਜ਼ੀ।
ਜੀ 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 ਜੀ।
ਹਾਂਜੀ,
ਤੇ ਇਹਦਾ ਫਿਰ ਦੱਸੀਏ ਮੁੱਲ ਕਿੰਨਾ ਕਰਨਾ ਜੀ?
ਮੁੱਲ ਤੇ ਕਰ ਲੈਣਾ, ਲੱਖ ਕੁ ਰੁਪਈਆ ਤਾਂ ਚਾਹੀਦਾ ਵੀਹ ਲੀਟਰ ਵਾਲੀ ਦਾ।
ਵੇਲੋ ਲੱਖ ਕਰ ਲਓ ਜੀ।
ਨਹੀਂ, ਲੱਖ ਨਹੀਂ ਕਰਨਾ, ਸੱਤਰ ਦੀ ਦੇ ਦਈਏ।
ਮਾਣ ਤਾਣ ਕਿੰਨਾ ਕਰਨਾ?
ਮਾਨ ਤਾਂ ਪੰਜ ਹਜ਼ਾਰ ਕਰ ਦਾਂਗੇ, ਪੈਂਹਠ ਦੀ ਦੇ ਦਾਂਗੇ। ਹੋਰ ਹੋਰ ਵੀ ਕਰਾਉਣਾ ਤੇ ਕਰ ਦੋ, ਕਿਹੜੀ ਗੱਲ ਹੈ, ਕਰ ਦੋ, ਕੋਈ ਗੱਲ ਨਹੀਂ, ਫਿਰ ਕੀ ਤਰੇਹਠ ਦੀ ਦੇ ਦਾਂਗੇ, ਬਾਹਠ ਹਜ਼ਾਰ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ ਕਰ ਦਈਏ, ਦੋ ਹਜ਼ਾਰ ਦਾ। ਠੀਕ ਆ।
ਹੋਰ ਦੱਸੋ ਕੀ ਜਾਂਦੇ, ਏਡੀ ਕਿਹੜੀ ਗੱਲ ਆ।
ਪੂਰੇ ਸੱਠ ਦੀ ਜਾਣਦੇ ਕਿ ਫੇਰ ਐਵੇਂ ਵਾਰੀਆਂ ਕੀ ਲਾਉਣੀਆਂ,
ਹਾਂ, ਪੂਰਿਆਂ ਦੀ ਚੰਗਾ ਕੰਮ ਸੋਹਣਾ, ਇਹਦੇ ਪੂਰੇ ਪੂਰੇ ਸੌਖਾ ਰਹਿੰਦਾ, ਨਾਲੇ ਪੈਸੇ ਗਿਣਨੇ ਸੌਖੇ ਆ।
ਵੈਸੇ ਗਿਣਨੇ ਸੌਖੇ ਆ,
ਨਾਲੇ ਜਦੋਂ ਮਤਲਬ ਪੂਰੇ ਪੂਰੇ ਗਿਣਾਂਗੇ ਆਖੀ ਤਾਂ ਪੂਰੇ ਹੋ ਗਏ ਨਾ, ਪੂਰੇ ਦੇ ਦਾਂਗੇ ਭਾਈ, ਸੱਠ ਦੀ ਦੇ ਦਾਂਗੇ, ਕਿਹੜੀ ਗੱਲ ਆ।
ਮੁੜ ਕੇ ਭੁਲੇਖਾ ਨਹੀਂ ਪੈਂਦਾ। ਠੀਕ ਆ।
ਪਰ ਇਹੋ ਜਿਹੀਆਂ ਗਾਵਾਂ ਹੁਣ ਮਤਲਬ ਤੁਹਾਨੂੰ ਪਤਾ ਗਾਂ ਦਾ ਥੋੜਾ ਸੂਈ ਦਾ ਵੱਡੀ ਗਾਂ ਦਾ ਬਾਜ਼ਾਰ ਵੀ ਹੈਗਾ, ਤੇ ਚਲੋ ਵੀ ਕਿਸੇ ਨੇ ਦੇਣੀ ਨਹੀਂ ਹੈ ਭਾਜੀ ਸੱਠ ਦੀ, ਆਪਾਂ ਦੇ ਦਾਂਗੇ, ਕਰ ਦਾਂਗੇ ਮਾਣ ਤਾਣ ਵੀ ਕੋਈ ਸੌ ਦੋ ਸੌ ਕਰਾਊ ਕਰ ਦਾਂਗੇ, ਕੀ ਗੱਲ।
ਜੀ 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 ਠੀਕ ਆ, ਠੀਕ ਆ। ਤੇ ਕਰਨੀ ਕੋਈ ਗੱਲਬਾਤ ਹੋਰ ਜੀ?
ਗੱਲਬਾਤ ਠੀਕ ਆ, ਭੈਣ ਭਰਾਵਾਂ ਨਾਲ ਜੁੜੇ ਆ ਜਿੱਦਾਂ ਤੁਸੀਂ ਕਹੋ, ਗੱਲਾਂ ਬਾਤਾਂ ਠੀਕ ਆ, ਫੋਨ ਫਾਨ ਆਉਂਦੇ ਰਹਿੰਦੇ, ਕਰਦੇ ਰਹੀਦਾ ਭਰਾਵਾਂ ਨਾਲ।
ਠੀਕ ਆ ਜੀ, ਠੀਕ ਆ ਜੀ, ਸਹੀ ਹੈ।
ਹਾਂਜੀ, ਬਾਕੀ ਜੇ ਕੋਈ ਭਰਾ ਵੱਧ ਘੱਟ ਬੋਲਿਆ ਮਾਫ ਕਰਿਓ, ਕੋਈ ਇਹ ਨਾ ਕਵੇ ਵੀ ਇੱਦਾਂ ਕਿਹਾ ਗਿਆ। ਅਸੀਂ ਫਲੋ ਫਲੋ 'ਚ ਜੋ ਹੈਗਾ ਚੱਲੀ ਜਾਂਦਾ ਕੰਮ ਹੈ ਨਾ।
ਇਹ ਕਿਹੜਾ ਗੱਲਾਂ ਲਿਖ ਕੇ ਬੋਲਦੀਆਂ ਬੋਲੀ ਦੀਆਂ ਕਿ ਮੰਤਰੀਆਂ ਸਪੀਚ ਲਿਖੀ ਹੁੰਦੀ,
ਆਹ ਤੇ ਜਿੱਦਾਂ ਮਾਮੂਲ, ਬਿਲਕੁਲ ਜੀ ਬਿਲਕੁਲ, ਜੋ ਮਨ ਚ ਆਇਆ ਬੋਲ ਦਈਦਾ,
ਜਿੱਦਣ ਮੰਤਰੀ ਬਣ ਗਏ ਉਦਣ ਲਿਖ ਲਿਆ ਕਰਿਓ।
ਉਹ ਤੇ ਬਣਿਆ ਨਹੀਂ ਜਾਣਾ। ਉਹ ਆ ਮੈਂਬਰ ਬਣਨ ਦੀ ਬੜੀ ਤੰਗੀ ਆ ਤੇ ਮੰਤਰੀ ਤੇ ਬੜੀ
ਆਹ ਸੱਚ ਤੁਹਾਨੂੰ ਵਧਾਈਆਂ ਹੁਣ, ਮੈਨੂੰ ਚੇਤਾ ਭੁੱਲ ਗਿਆ, ਸਰਪੰਚ ਬਣੇ ਤੁਸੀਂ, ਮੈਨੂੰ ਯਾਦ ਨਹੀਂ ਰਿਹਾ।
ਆ ਨਹੀਂ ਨਹੀਂ ਨਹੀਂ, ਉਹ ਨਹੀਂ ਗੱਲ, ਮੈਂਬਰ ਬਣਨ ਦੇ ਵਿੱਚ ਮੈਨੂੰ ਬੜੀ ਪਰੇਸ਼ਾਨੀ ਆਉਂਦੀ ਵੀ ਚੱਲ ਪਰੇਸ਼ਾਨੀ ਕਾਹਦੀ, ਪਿੰਡ ਦੇ ਪਿੰਡ ਦੇ ਨਹੀਂ, ਉਹ ਭਰਾ ਆਪਣਾ ਚਾਚਾ ਦਾ ਪੁੱਤ ਸਰਪੰਚ ਬਣਿਆ।
ਅੱਛਾ, ਮੈਂਬਰ ਬਣੇ, ਮੈਨੂੰ ਲੱਗਾ ਸਰਪੰਚ। ਅੱਛਾ, ਮੈਨੂੰ ਲੱਗਾ ਤੁਸੀਂ ਸਰਪੰਚ ਬਣੇ।
ਤੇ ਨਹੀਂ ਨਹੀਂ, ਮੈਂ ਆਪ ਨਹੀਂ ਐਵੇਂ ਕਿਉਂ ਕਹਿਣਾ, ਮੈਂ ਆਪ ਹੀ ਲਾ ਲਓ, ਇਹਦਾ ਭਰਾ ਆ ਜਦੋਂ ਤੇ ਆਪਣੇ ਵਾਲਾ ਹੀ ਕੰਮ ਹੋ ਜਾਂਦਾ ਵਾ।
ਠੀਕ ਆ, ਉਹ ਚੇਤਾ ਭੁੱਲ ਗਿਆ ਮੈਨੂੰ ਗੱਲਾਂ ਬਾਤਾਂ 'ਚ ਤੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ।
ਠੀਕ ਆ।
ਤੇ ਚਲੋ ਜਿਹੜੇ ਕਾਰੋਬਾਰ ਦਾ ਫਰਕ ਪੈਂਦਾ ਇਹੋ ਜਿਹੇ ਜਦੋਂ ਆਹ ਕੰਮ 'ਚ ਪੈਂਦੇ ਆ। ਕੱਲ ਵੀ ਸਾਰੀ ਦਿਹਾੜੀ ਗਏ ਨਿਕਲ ਗਿਆ, ਫਿਰ ਮੈਂ ਪਿੰਡ ਦੇ ਇਹ ਨਾ ਕਹਿਣ ਇਦਾਂ ਕਹੀ ਜਾਂਦਾ ਵਿੱਚ।
ਹਾਂਜੀ ਜੀ ਜੀ,
ਠੀਕ ਆ ਭਰਾ, ਜਿੰਨੀ ਸੇਵਾ ਹੋਊ ਉਨੀ ਕਰਾਂਗੇ, ਨਾਲੇ ਆਪਣਾ ਕੰਮ ਵੀ ਕਰਨਾ ਨਾਲ ਆਪਾਂ।
ਠੀਕ ਹੈ ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਹਾਂ, ਬਾਕੀ ਠੀਕ ਹੈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਵੀਰ।
ਤੇ ਸਤਿ ਸ੍ਰੀ ਅਕਾਲ ਜੀ। ਤੇ ਬਾਕੀ ਵੀਰ ਨੂੰ ਫੋਨ ਕਰ ਲਿਓ ਤੇ ਬਹੁਤ ਸੋਹਣੀਆਂ ਪਸ਼ੂ ਦਿਖਾਏ ਆਪਾਂ ਜਿੰਨੇ ਵੀ ਹੈਗੇ ਆ, ਸੂਏ ਸਵਾਏ ਹੈਗੇ ਆ, ਆ ਕੇ ਆਪਣੀ ਤਸੱਲੀ ਕਰ ਲਿਓ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ। ਧੰਨਵਾਦ।